ਬਾਈ ਜੀ, ਮਜ਼ਦੂਰਾਂ ਦੀ ਕਾਹਦੀ ਅਜਾਦੀ ਦਿਵਸ? ਮਜ਼ਦੂਰ ਅੱਜ ਵੀ ਗੁਲਾਮਾਂ ਦੀ ਜ਼ਿੰਦਗੀ ਹੰਢਾ ਰਹੇ ਆ।
ਪਹਿਲਾਂ ਮੋਦੀ ਸਰਕਾਰ ਨੇ ਵੀ ਤਿੰਨ ਕਾਨੂੰਨ ਲਿਆ ਕੇ ਪੂਰਾ ਸਾਲ ਭਰ ਉੱਥੇ ਕਿਸਾਨ ਮਜ਼ਦੂਰ, ਕੱਲਾ ਕਿਸਾਨ ਨਹੀਂ ਉੱਥੇ ਬੈਠਾ ਸੀ, ਕਿਸਾਨ ਮਜ਼ਦੂਰ ਸਾਰੇ ਜੋ ਵੀ ਆਪਣੇ ਮਤਲਬ ਆਵਾਮ ਦੀ ਆਵਾਜ਼ ਸੀ ਉਹ ਸਾਰੇ ਉੱਥੇ ਬੈਠੇ ਸੀ। ਮੋਦੀ ਨੂੰ ਗੋਡਿਆਂ ਪਰਨੇ ਕੀਤਾ ਸੀ, ਉਹ ਕਾਨੂੰਨ ਵਾਪਸ ਲੈਣੇ ਪਏ ਸੀ।
ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ, ਭਾਵੇਂ ਉਹ ਝਾੜੂ ਵਾਲਿਆਂ ਦੀ ਸਰਕਾਰ ਆ ਤੇ ਭਾਵੇਂ ਕੇਂਦਰ 'ਚ ਮੋਦੀ ਸਰਕਾਰ ਆ, ਦੋਵਾਂ ਨੇ ਨਰੇਗਾ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖਤੀਆਂ।
ਇਸੇ ਵਾਸਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਅੱਜ ਬੀਡੀਓ ਦਫ਼ਤਰਾਂ ਦੇ ਮਤਲਬ ਬਲਾਕ ਅਫਸਰਾਂ ਦੇ ਕੋਲੇ ਇਹ ਧਰਨੇ ਦੇ ਰਹੇ ਹਾਂ।
ਕਿ ਪੰਜਾਬ ਸਰਕਾਰ ਇਹ ਕਰ ਸਕਦੀ ਆ ਕਿ ਨਰੇਗਾ ਮਜ਼ਦੂਰਾਂ ਨੂੰ ਪੂਰਾ ਕੰਮ ਮਿਲੇ। ਨਰੇਗਾ ਮਜ਼ਦੂਰਾਂ ਦੀ ਦਿਹਾੜੀ 'ਚ ਪੰਜਾਬ ਸਰਕਾਰ ਨੇ ਵਾਧਾ ਕਰਨਾ ਹੁੰਦਾ ਹੈ, ਪਰ ਪੰਜਾਬ ਸਰਕਾਰ ਡੀਸੀ ਰੇਟ ਵੀ ਨਹੀਂ ਦੇ ਰਹੀ, ਕਿਉਂਕਿ ਡੀਸੀ ਰੇਟ ਤਾਂ ਲਗਭਗ 500 ਦੇ ਕੁਛ ਰੁਪਏ ਬਣਦਾ ਹੈ, ਪਰ ਇਹ 346 ਦੇ ਕੇ ਮਜ਼ਦੂਰਾਂ ਨਾਲ ਮਤਲਬ ਧੋਖਾ ਕਰ ਰਹੀ ਹੈ।
ਇਹਨਾਂ ਨੇ ਬਿਲਕੁਲ ਹੀ ਕਾਰਪੋਰੇਟ ਘਰਾਣਿਆਂ ਦੇ ਪਿੱਛੇ ਆ ਕੇ ਲੱਗ ਗਏ, ਮਜ਼ਦੂਰਾਂ ਦਾ ਤਾਂ ਜਮਾਂ ਘਾਣ ਹੀ ਕਰਤਾ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਖਾਣੀ ਵੀ।
ਡਰ ਬਣਿਆ ਹੋਇਆ ਹੈ ਕਿ ਨਰੇਗਾ ਬੰਦ ਹੋ ਰਹੀ ਆ, ਪਰ ਅਸੀਂ ਇਹ ਕਲੀਅਰ ਕਰਨਾ ਚਾਹੁੰਦੇ ਆ ਕਿ ਨਰੇਗਾ ਕੋਈ ਸਕੀਮ ਨਹੀਂ, ਨਰੇਗਾ ਇੱਕ ਕਾਨੂੰਨ ਆ। ਕਾਨੂੰਨ ਨੂੰ ਬਦਲਣ ਵਾਸਤੇ ਬਹੁਤ ਵੱਡੀ ਕਾਰਵਾਈ ਕਰਨੀ ਪੈਂਦੀ ਆ। ਇਸ ਕਰਕੇ ਲੋਕਾਂ ਨੂੰ, ਨਰੇਗਾ ਵਰਕਰਾਂ ਨੂੰ ਡਰਨ ਦੀ ਲੋੜ ਨਹੀਂ।
ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਵੀ ਆ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਸੀ, ਉਹਨੂੰ ਵੀ ਵਾਪਸ ਉਹ ਲੈਣਾ ਪਿਆ। ਇਸੇ ਵਾਸਤੇ ਇਹ ਸਰਕਾਰਾਂ ਬਹੁਤਾ ਚਿਰ ਟਿਕਦੀਆਂ ਨਹੀਂ, ਕਿਉਂਕਿ ਇਹਨਾਂ ਨੇ ਤਾਂ ਵੋਟਾਂ ਦੀ ਰਾਜਨੀਤੀ ਕਰਨੀ ਹੈ। ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇੰਨਾ ਮਜ਼ਦੂਰ ਉੱਠ ਕੇ ਖੜਾ ਹੋ ਗਿਆ, ਜਿਨ੍ਹਾਂ ਦੇ ਅੱਜ ਚੁੱਲ੍ਹੇ ਠੰਡੇ ਹੋ ਰਹੇ ਆ, ਤਾਂ ਇਹ ਤਾਂ ਥੋੜੇ ਦਿਨਾਂ ਦੇ ਵਿੱਚ ਹੀ ਗੋਡੇ ਟੇਕ ਕੇ ਆਪ ਕਹਿਣਗੇ ਵੀ ਆਓ ਅਰਜ਼ੀਆਂ ਦਿਓ, ਕੰਮ ਲਓ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਜਿੱਥੇ ਲੋਕ 15 ਅਗਸਤ ਨੂੰ ਅਜਾਦੀ ਦਿਵਸ ਮਨਾਉਂਦੇ ਆ, ਉੱਥੇ ਅੱਜ ਅਜਾਦੀ ਦਿਵਸ ਤੋਂ ਇੱਕ ਦਿਨ ਪਹਿਲਾਂ ਮਜ਼ਦੂਰ ਬੀਡੀਓ ਦਫ਼ਤਰ ਦੇ ਵਿੱਚ ਧਰਨੇ ਤੇ ਬੈਠੇ ਆ। ਆਪਾਂ ਗੱਲਬਾਤ ਕਰਦੇ ਆ ਵੀ ਕੀ ਮਸਲਾ ਹੈ। ਬਈ, ਪੂਰੀ ਦੁਨੀਆ ਅਜਾਦੀ ਦਿਵਸ ਦੀ ਖੁਸ਼ੀ ਵਿੱਚ ਬੈਠੀ ਆ, ਤੁਸੀਂ ਮਜ਼ਦੂਰ ਧਰਨੇ ਤੇ ਬੈਠੇ ਹੋ, ਕੀ ਕਾਰਨ ਬਣ ਗਿਆ?
ਬਾਈ ਜੀ, ਮਜ਼ਦੂਰਾਂ ਦੀ ਕਾਹਦੀ ਅਜਾਦੀ ਦਿਵਸ? ਮਜ਼ਦੂਰ ਅੱਜ ਵੀ ਗੁਲਾਮਾਂ ਦੀ ਜ਼ਿੰਦਗੀ ਹੰਢਾ ਰਹੇ ਆ, ਕਿਉਂਕਿ ਪਿੰਡਾਂ ਦੇ ਮਜ਼ਦੂਰਾਂ ਕੋਲੇ ਖੇਤਾਂ 'ਚ ਕੋਈ ਕੰਮ ਨਹੀਂ ਰਿਹਾ। ਇਸ ਕਰਕੇ ਇੱਕ ਬਹੁਤ ਵਧੀਆ ਕਾਨੂੰਨ ਹੋਂਦ ਵਿੱਚ ਆਇਆ ਸੀ ਤਾਂ ਕਿ ਲੋਕਾਂ ਨੂੰ ਪਿੰਡਾਂ ਵਿੱਚ ਰਹਿਣ ਲਈ ਕੰਮ ਮਿਲੇ ਤੇ ਕੰਮ ਦੇ ਪੈਸੇ ਮਿਲਣ, ਲੋਕਾਂ ਦੀ ਕੁਝ ਜ਼ਿੰਦਗੀ ਸੌਖੀ ਹੋਵੇ। ਪਰ ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ, ਭਾਵੇਂ ਉਹ ਝਾੜੂ ਵਾਲਿਆਂ ਦੀ ਸਰਕਾਰ ਆ ਤੇ ਭਾਵੇਂ ਕੇਂਦਰ 'ਚ ਮੋਦੀ ਸਰਕਾਰ ਆ, ਦੋਵਾਂ ਨੇ ਨਰੇਗਾ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖਤੀਆਂ, ਕਿਉਂਕਿ ਨਰੇਗਾ ਲੋਕਾਂ ਨੂੰ 100 ਦਿਨ ਕੰਮ ਮਿਲਣਾ ਹੁੰਦਾ ਹੈ, ਪਰ ਔਸਤਨ ਲੋਕਾਂ ਨੂੰ 30 ਦਿਨ ਵੀ ਕੰਮ ਨਹੀਂ ਮਿਲ ਰਿਹਾ, ਜਿਸ ਕਰਕੇ ਲੋਕਾਂ ਵਿੱਚ ਹਾਹਾਕਾਰ ਮੱਚੀ ਹੋਈ ਆ। ਹੁਣ ਇੱਕ ਨਵੀਂ ਚਿੱਠੀ ਕੱਢ ਕੇ ਉਹਨਾਂ ਨੇ ਇਹ ਰੌਲਾ ਪਵਾਤਾ ਵੀ 5 ਸਾਲ ਬਾਅਦ ਪ੍ਰੋਜੈਕਟ ਬਣਨਗੇ, ਕੱਚੇ ਕੰਮ ਬੰਦ ਕਰ ਦਿੱਤੇ ਜਾਣਗੇ, ਜਿਸ ਕਰਕੇ ਲੋਕਾਂ ਵਿੱਚ ਇਹ ਡਰ ਬਣਿਆ ਹੋਇਆ ਹੈ ਕਿ ਨਰੇਗਾ ਬੰਦ ਹੋ ਰਹੀ ਆ। ਪਰ ਅਸੀਂ ਇਹ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਨਰੇਗਾ ਕੋਈ ਸਕੀਮ ਨਹੀਂ, ਨਰੇਗਾ ਇੱਕ ਕਾਨੂੰਨ ਆ। ਕਾਨੂੰਨ ਨੂੰ ਬਦਲਣ ਵਾਸਤੇ ਬਹੁਤ ਵੱਡੀ ਕਾਰਵਾਈ ਕਰਨੀ ਪੈਂਦੀ ਆ। ਇਸ ਕਰਕੇ ਲੋਕਾਂ ਨੂੰ, ਨਰੇਗਾ ਵਰਕਰਾਂ ਨੂੰ ਡਰਨ ਦੀ ਲੋੜ ਨਹੀਂ, ਨਰੇਗਾ ਚੱਲੂਗੀ। ਉਸੇ ਕਾਨੂੰਨ ਮੁਤਾਬਕ ਅੱਜ ਅਸੀਂ ਨਰੇਗਾ ਦੀਆਂ ਅਰਜ਼ੀਆਂ ਲੈ ਕੇ ਆਏ ਹਾਂ। ਨਰੇਗਾ ਵਰਕਰ ਦਾ ਕੰਮ ਹੁੰਦਾ ਕੰਮ ਮੰਗਣਾ, ਤੇ 15 ਦਿਨਾਂ ਬਾਅਦ ਜੇਕਰ ਕੰਮ ਨਾ ਮਿਲੇ ਤਾਂ ਬੇਰੁਜ਼ਗਾਰੀ ਭੱਤਾ ਮਿਲਣਾ। ਇਸ ਕਰਕੇ ਅੱਜ ਅਸੀਂ ਆਪਦਾ ਮੰਗ ਪੱਤਰ ਦੇਣਾ ਹੈ, ਅਸੀਂ ਆਪਦੀਆਂ ਕੰਮ ਦੀਆਂ ਅਰਜ਼ੀਆਂ ਦੇਣੀਆਂ, ਆਉਣ ਵਾਲੇ 15 ਦਿਨਾਂ 'ਚ ਅਸੀਂ ਬੇਰੁਜ਼ਗਾਰੀ ਭੱਤੇ ਦੀ ਮੰਗ ਕਰਾਂਗੇ।
ਇਹ ਸਰਕਾਰ ਕਿਹੜੀ ਜਿਹੜਾ ਇਹ ਚੇਂਜ ਕਰ ਰਹੀ ਹੈ 5 ਸਾਲਾਂ ਵਾਲੀ ਸਕੀਮ, ਇਹ ਕੇਂਦਰ ਸਰਕਾਰ ਹੈ ਜਾਂ ਪੰਜਾਬ ਸਰਕਾਰ?
ਕੇਂਦਰ ਸਰਕਾਰ ਨੇ ਚਿੱਠੀ ਕੱਢੀ ਆ, ਪਰ ਪੰਜਾਬ ਸਰਕਾਰ ਪੂਰੀ ਇਹਦੇ ਹੱਕ ਵਿੱਚ ਆ। ਜਦੋਂ ਕਿ ਪੰਜਾਬ ਸਰਕਾਰ ਇਹ ਕਰ ਸਕਦੀ ਆ ਕਿ ਨਰੇਗਾ ਮਜ਼ਦੂਰਾਂ ਨੂੰ ਪੂਰਾ ਕੰਮ ਮਿਲੇ, ਨਰੇਗਾ ਮਜ਼ਦੂਰਾਂ ਦੀ ਦਿਹਾੜੀ 'ਚ ਪੰਜਾਬ ਸਰਕਾਰ ਨੇ ਵਾਧਾ ਕਰਨਾ ਹੁੰਦਾ ਹੈ, ਪਰ ਪੰਜਾਬ ਸਰਕਾਰ ਡੀਸੀ ਰੇਟ ਵੀ ਨਹੀਂ ਦੇ ਰਹੀ, ਕਿਉਂਕਿ ਡੀਸੀ ਰੇਟ ਤਾਂ ਲਗਭਗ 500 ਦੇ ਕੁਛ ਰੁਪਏ ਬਣਦਾ, ਪਰ ਇਹ 346 ਦੇ ਕੇ ਮਜ਼ਦੂਰਾਂ ਨਾਲ ਮਤਲਬ ਧੋਖਾ ਕਰ ਰਹੀ ਆ। ਪਰ ਪੰਜਾਬ ਦੀ ਸਰਕਾਰ ਵੀ ਆਪਦਾ ਬਣਦਾ ਰੋਲ ਵੀ ਪੂਰਾ ਅਦਾ ਨਹੀਂ ਕਰ ਰਹੀ। ਲੋਕਾਂ ਨੂੰ ਜਿਹੜਾ ਕੰਮ ਦੇਣਾ ਹੁੰਦਾ ਉਹ ਪੂਰਾ ਕੰਮ ਨਹੀਂ ਦਿੱਤਾ ਜਾ ਰਿਹਾ, ਨਾ ਲੋਕਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾ ਰਿਹਾ, ਕਿਉਂਕਿ ਜਿਹੜਾ ਬੇਰੁਜ਼ਗਾਰੀ ਭੱਤਾ ਮਿਲਣਾ ਉਹ ਪੰਜਾਬ ਸਰਕਾਰ ਨੇ ਦੇਣਾ ਹੈ। ਕੇਂਦਰ ਸਰਕਾਰ ਕਹਿੰਦੀ ਕੰਮ ਦਿਓ ਲੋਕਾਂ ਨੂੰ, ਕੰਮ ਦੇ ਪੈਸੇ ਦਿਓ, ਪਰ ਜੇ ਪੰਜਾਬ ਸਰਕਾਰ ਕੰਮ ਦੇਣ 'ਚ ਫੇਲ ਆ ਤਾਂ ਪੰਜਾਬ ਸਰਕਾਰ ਨੇ ਭੱਤਾ ਦੇਣਾ ਹੁੰਦਾ, ਨਾ ਪੰਜਾਬ ਸਰਕਾਰ ਕੰਮ ਦੇ ਰਹੀ ਆ ਤੇ ਨਾ ਭੱਤਾ ਦੇ ਰਹੀ ਆ।
ਪਹਿਲਾਂ ਹੀ 365 ਦਿਨਾਂ ਚੋਂ 100 ਦਿਨ ਕੰਮ, ਫਿਰ ਉਹਦੀ ਦਿਹਾੜੀ ਵੀ ਬਹੁਤ ਘੱਟ ਹੈ, ਤੇ ਇਹ ਵੀ ਖੋਹਣ ਦੇ ਚੱਕਰ 'ਚ ਸਰਕਾਰਾਂ, ਫਿਰ ਮਜ਼ਦੂਰ ਜਾਊ ਕਿੱਥੇ?
ਮਜ਼ਦੂਰਾਂ ਦਾ ਤਾਂ ਐਡਾ ਬੁਰਾ ਹਾਲ ਹੈ ਜੀ। ਇਸੇ ਵਾਸਤੇ ਹੀ ਮਜ਼ਦੂਰਾਂ ਦਾ ਇਹ ਸਾਰਾ ਮਤਲਬ ਮਜ਼ਦੂਰਾਂ ਵਾਸਤੇ ਕੀਤਾ ਸੀਗਾ। ਮਜ਼ਦੂਰ ਵਿਚਾਰੇ ਮਾਰੇ ਮਾਰੇ ਫਿਰ ਰਹੇ ਆ, ਮਜ਼ਦੂਰਾਂ ਦੇ ਚੁੱਲ੍ਹੇ ਠੰਡੇ ਹੋਏ ਵੇ ਆ। ਇਹ ਤਾਂ ਇਹਨਾਂ ਨੇ ਬਿਲਕੁਲ ਹੀ ਕਾਰਪੋਰੇਟ ਘਰਾਣਿਆਂ ਦੇ ਪਿੱਛੇ ਆਖੇ ਲੱਗ ਕੇ ਮਜ਼ਦੂਰਾਂ ਦਾ ਤਾਂ ਜਮਾਂ ਘਾਣ ਹੀ ਕਰਤਾ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਖਾਣੀ ਵੀ ਔਖੀ ਹੈ। ਇਸੇ ਵਾਸਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਅੱਜ ਬੀਡੀਓ ਦਫ਼ਤਰਾਂ ਦੇ ਮਤਲਬ ਬਲਾਕ ਅਫਸਰਾਂ ਦੇ ਕੋਲੇ ਇਹ ਧਰਨੇ ਦੇ ਰਹੇ ਹਾਂ, ਤਾਂ ਕਿ ਸਾਡਾ ਜਿਹੜਾ ਪ੍ਰਾਪਤ ਕੀਤਾ ਹੋਇਆ, ਕਾਨੂੰਨੀ ਤੌਰ ਤੇ ਕੰਮ ਪ੍ਰਾਪਤ ਕੀਤਾ ਹੋਇਆ, ਉਹਦਾ ਜਿਹੜਾ ਉਹ ਬਿਲਕੁਲ ਅਸੀਂ ਬੰਦ ਨਹੀਂ ਕਰਨ ਦੇਣਾ। ਉਹਦੇ ਵਾਸਤੇ ਸਾਨੂੰ ਜੋ ਵੀ ਕੁਰਬਾਨੀ ਕਰਨੀ ਪਈ, ਉਹਦੇ ਵਾਸਤੇ ਅਸੀਂ ਪਿੱਛੇ ਨਹੀਂ ਹਟਾਂਗੇ।
ਤੇ ਇਹ ਵੀ ਹੁੰਦਾ ਸਰਕਾਰਾਂ ਨੂੰ ਇਹ ਵੀ ਲੱਗਦਾ ਵੀ ਮਜ਼ਦੂਰ ਨਾ ਬਾਹਲੇ ਜ਼ਿਆਦਾ ਟਾਈਮ ਸੰਘਰਸ਼ ਨਹੀਂ ਕਰ ਸਕਦੇ, ਇਹਨਾਂ ਦਾ ਕੀ ਹੈ ਵੀ ਇਹ ਤਾਂ ਵੀ ਇਹਨਾਂ ਨੂੰ ਤਾਂ ਰੋਟੀ ਦੀ ਚਿੰਤਾ ਹੁੰਦੀ ਹੈ, ਇਸ ਲਈ ਇਹਨਾਂ ਤੋਂ ਸੰਘਰਸ਼ ਨਹੀਂ ਹੋਣਾ। ਇਸ ਕਰਕੇ ਵੀ ਸਰਕਾਰਾਂ ਮਜ਼ਦੂਰਾਂ ਤੋਂ ਨਹੀਂ ਡਰਦੀਆਂ।
ਇਹ ਸਰਕਾਰਾਂ ਦੇ ਵਹਿਮ ਹੈ। ਪਹਿਲਾਂ ਮੋਦੀ ਸਰਕਾਰ ਨੇ ਵੀ ਤਿੰਨ ਕਾਨੂੰਨ ਲਿਆ ਕੇ ਪੂਰਾ ਸਾਲ ਭਰ ਉੱਥੇ ਕਿਸਾਨ ਮਜ਼ਦੂਰ, ਕੱਲਾ ਕਿਸਾਨ ਨਹੀਂ ਉੱਥੇ ਬੈਠਾ ਸੀ, ਕਿਸਾਨ ਮਜ਼ਦੂਰ ਸਾਰੇ ਜੋ ਵੀ ਆਪਣੇ ਮਤਲਬ ਆਵਾਮ ਦੀ ਆਵਾਜ਼ ਸੀ ਉਹ ਸਾਰੇ ਉੱਥੇ ਬੈਠੇ ਸੀ। ਮੋਦੀ ਨੂੰ ਗੋਡਿਆਂ ਪਰਨੇ ਕੀਤਾ ਸੀ, ਉਹ ਕਾਨੂੰਨ ਵਾਪਸ ਲੈਣੇ ਪਏ ਸੀ। ਜਿਵੇਂ ਹੁਣ ਭਗਵੰਤ ਮਾਨ ਦੀ ਸਰਕਾਰ ਵੀ ਆ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਸੀ, ਉਹਨੂੰ ਵੀ ਵਾਪਸ ਉਹ ਲੈਣਾ ਪਿਆ। ਇਸੇ ਵਾਸਤੇ ਇਹ ਸਰਕਾਰਾਂ ਬਹੁਤਾ ਚਿਰ ਟਿਕਦੀਆਂ ਨਹੀਂ, ਕਿਉਂਕਿ ਇਹਨਾਂ ਨੇ ਤਾਂ ਵੋਟਾਂ ਦੀ ਰਾਜਨੀਤੀ ਕਰਨੀ ਹੈ। ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇੰਨਾ ਮਜ਼ਦੂਰ ਉੱਠ ਕੇ ਖੜਾ ਹੋ ਗਿਆ, ਜਿਨ੍ਹਾਂ ਦੇ ਅੱਜ ਚੁੱਲ੍ਹੇ ਠੰਡੇ ਹੋ ਰਹੇ ਹੈ, ਤਾਂ ਇਹ ਤਾਂ ਥੋੜੇ ਦਿਨਾਂ ਦੇ ਵਿੱਚ ਹੀ ਗੋਡੇ ਟੇਕ ਕੇ ਆਪ ਕਹਿਣਗੇ ਵੀ ਆਓ ਅਰਜ਼ੀਆਂ ਦਿਓ, ਕੰਮ ਲਓ।
ਜਿਵੇਂ ਬਈ ਮਾਨ ਸਰਕਾਰ ਨੂੰ ਸਭ ਤੋਂ ਵੱਧ ਸਪੋਰਟ ਜਦੋਂ ਇਹ ਬਣੀ ਹੈ ਸਰਕਾਰ, ਉਦੋਂ ਮਜ਼ਦੂਰ ਵਰਗ ਦੀ ਸੀ, ਪਰ ਮਾਨ ਸਰਕਾਰ ਦਾ ਮਜ਼ਦੂਰ ਵਰਗ ਲਈ ਕੋਈ ਖਾਸ ਨਾ ਤਾਂ ਕੋਈ ਸਕੀਮ ਆਈ ਹੈ, ਨਾ ਕੋਈ ਐਲਾਨ ਆਇਆ, ਤੇ ਮਾਨ ਸਰਕਾਰ ਮਜ਼ਦੂਰ ਆਗੂਆਂ ਨੂੰ ਸਮਾਂ ਵੀ ਨਹੀਂ ਦਿੰਦੀ। ਇਹ ਕੀ ਲੱਗਦਾ ਵੀ ਮਾਨ ਸਰਕਾਰ ਮਜ਼ਦੂਰ ਵਿਰੋਧੀ ਹੈ?
ਬਿਲਕੁਲ ਜੀ, ਕਿਉਂਕਿ ਲੋਕਾਂ ਨੇ ਜਿਸ ਉਮੀਦ ਨਾਲ ਮਾਨ ਸਰਕਾਰ ਨੂੰ ਲਿਆਂਦਾ ਸੀ, ਉਸ ਉਮੀਦ ਤੇ 1% ਵੀ ਮਾਨ ਸਰਕਾਰ ਖਰੀ ਨਹੀਂ ਉਤਰੀ। ਪੰਜਾਬ ਲੈਵਲ ਤੇ ਇੱਕ ਮਜ਼ਦੂਰਾਂ ਦਾ ਥੜਾ ਬਣਿਆ ਹੋਇਆ, ਇੱਕ ਗਰੁੱਪ ਬਣਿਆ ਹੋਇਆ। ਕਿੰਨੇ ਵਾਰੀ ਸੰਗਰੂਰ ਧਰਨੇ ਮਾਰਤੇ ਆ, ਪਰ ਭਗਵੰਤ ਮਾਨ ਸਰਕਾਰ ਕੋਲੇ 1 ਮਿੰਟ ਲਈ ਵੀ ਮਜ਼ਦੂਰਾਂ ਵਾਸਤੇ ਟਾਈਮ ਨਹੀਂ। ਇੱਕ ਵੀ ਮੀਟਿੰਗ ਰੱਖ ਕੇ ਉਹ ਮੀਟਿੰਗ ਕੈਂਸਲ ਕਰ ਦਿੰਦਾ। ਇਸ ਕਰਕੇ ਸਭ ਤੋਂ ਵੱਧ ਜਿਹੜੀ ਆ ਹੁਣ ਤੱਕ ਦੀਆਂ ਸਰਕਾਰਾਂ 'ਚ ਸਭ ਤੋਂ ਵੱਧ ਮਜ਼ਦੂਰ ਵਿਰੋਧੀ ਸਾਬਤ ਹੋਈ ਆ ਇਹ ਭਗਵੰਤ ਮਾਨ ਸਰਕਾਰ।
ਬਈ ਅਗਲਾ ਕੀ ਸੰਘਰਸ਼ ਹੋਊਗਾ ਤੁਹਾਡਾ ਅੱਗੇ? ਮੰਨ ਲਓ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਅਗਲਾ ਕੀ ਸੰਘਰਸ਼?
ਅਸੀਂ ਅੱਜ ਅਰਜ਼ੀਆਂ ਦੇਣੀਆਂ, ਮੰਗ ਪੱਤਰ ਦੇਣਾ। ਜੇ 15 ਦਿਨਾਂ ਦੇ ਵਿੱਚ ਵਿੱਚ ਸਾਨੂੰ ਕੰਮ ਨਹੀਂ ਮਿਲਦਾ, ਆਉਣ ਵਾਲੇ 15 ਦਿਨਾਂ ਨੂੰ ਵੱਡਾ ਐਕਸ਼ਨ ਕਰਕੇ ਭਾਵੇਂ ਸਾਨੂੰ ਭੁੱਖ ਹੜਤਾਲ ਕਰਨੀ ਪਵੇ, ਭਾਵੇਂ ਸਾਨੂੰ ਚੱਕਾ ਜਾਮ ਕਰਨਾ ਪਵੇ, ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਅਗਲੇ 15 ਦਿਨਾਂ ਬਾਅਦ ਨਵਾਂ ਪ੍ਰੋਗਰਾਮ ਉਲੀਕ ਕੇ, ਨਵੀਆਂ ਮੀਟਿੰਗਾਂ ਕਰਕੇ, ਆਪਦੀ ਜਥੇਬੰਦੀ ਨਾਲ ਰਾਏ ਕਰਕੇ ਅਗਲਾ ਸੰਘਰਸ਼ ਕਰਾਂਗੇ।
ਬਿਲਕੁਲ, ਮਜ਼ਦੂਰ ਨੂੰ ਤਾਂ ਆਜ਼ਾਦੀ ਦੀ ਪੂਰੀ ਮਾਨਤਾ ਮਿਲਣੀ ਚਾਹੀਦੀ ਸੀ। ਮਜ਼ਦੂਰ ਨੂੰ ਆਜ਼ਾਦੀ ਦਿਵਸ ਦਾ ਅਸਲੀ ਹੱਕ ਹਾਲੇ ਤੱਕ ਨਹੀਂ ਮਿਲਿਆ। ਇਸੇ ਲਈ ਅੱਜ ਮਜ਼ਦੂਰ ਸੜਕਾਂ ਤੇ ਆ, ਮਜ਼ਦੂਰ ਧਰਨਿਆਂ ਤੇ ਆ, ਮਜ਼ਦੂਰ ਇੱਕ ਵਕਤ ਦੀ ਰੋਟੀ ਲਈ ਵੀ ਸੰਘਰਸ਼ ਕਰ ਰਿਹਾ। ਮਜ਼ਦੂਰਾਂ ਦਾ ਸਾਥ ਦੇਣਾ ਹਰ ਇੱਕ ਵਿਅਕਤੀ ਦਾ ਫਰਜ਼ ਬਣਦਾ। ਇਸ ਲਈ ਤੁਸੀਂ ਵੀ ਇਸ ਸੰਘਰਸ਼ ਦੇ ਵਿੱਚ ਜੁੜ ਸਕਦੇ ਹੋ, ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਸਕਦੇ ਹੋ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਨੇ ਗੌਰਵ ਸਿੰਘ ਜੀ, ਇਹ ਕੋਆਰਡੀਨੇਟਰ ਨੇ। ਆਪਾਂ ਇਹਨਾਂ ਤੋਂ ਪੱਖ ਲੈਂਦੇ ਆ, ਕਿਉਂਕਿ ਬੀਡੀਓ ਸਾਹਿਬ ਤੇ ਏਪੀਓ ਸਾਹਿਬ ਇੱਥੇ ਮੌਜੂਦ ਨਹੀਂ ਸਨ, ਇਸ ਲਈ ਉਹਨਾਂ ਤੋਂ ਅਗਲੀ ਪੋਜੀਸ਼ਨ ਤੇ ਇਹ ਆਪਾਂ ਇਹਨਾਂ ਤੋਂ। ਗੌਰਵ ਬਾਈ ਜੀ, ਅੱਜ ਜਿਹੜਾ ਧਰਨਾ ਲੱਗਿਆ ਉਹਦੇ ਬਾਰੇ ਕੀ ਕਹਿਣਾ?
ਬਾਈ ਜੀ, ਜਿਹੜੇ ਅੱਜ ਧਰਨਾ ਲੱਗਿਆ ਹੈਗਾ, ਇਹ ਜਿਹੜੇ ਨਰੇਗਾ ਦੇ ਕਾਮੇ ਹੈਗੇ ਆ, ਉਹਨਾਂ ਨੇ ਕੰਮ ਦੇ ਸੰਬੰਧ ਵਿੱਚ ਧਰਨਾ ਲਾਇਆ ਸੀਗਾ। ਸਾਡੀ ਉਹਨਾਂ ਨਾਲ ਗੱਲ ਵੀ ਹੋਈ ਸੀ ਪਹਿਲਾਂ ਵੀ, ਅਸੀਂ ਸਾਡੇ ਕੋਲੇ ਆਉਂਦੇ ਰਹਿੰਦੇ ਹੈਗੇ ਆ। ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਦੱਸ ਰਹੇ ਹੈਗੇ ਆ ਵੀ ਜਿਹੜਾ ਸਰਕਾਰ ਵੱਲੋਂ ਹਦਾਇਤਾਂ ਨਵੀਆਂ ਆ ਰਹੀਆਂ ਹੈਗੀਆਂ, ਔਰ ਕੁਛ ਕੁ ਸਾਡੇ ਨਾ ਸੌਫਟਵੇਅਰ ਜਿਹੜੇ ਹੈਗੇ ਆ, ਸਾਡਾ ਸਿਸਟਮ ਜਿਹੜਾ ਹੈਗਾ ਉਹ ਅਪਡੇਟ ਹੋ ਰਿਹਾ ਹੈਗਾ। ਉਹ ਜਦੋਂ ਜਿਵੇਂ ਸਿਸਟਮ ਜਿਵੇਂ ਜਿਵੇਂ ਅਪਡੇਟ ਹੋ ਰਿਹਾ ਹੈਗਾ, ਉਹਦੇ ਕਰਕੇ ਕੁਛ ਕੁ ਕੰਮ ਰੁਕੇ ਹੋਏ ਨੇ, ਜਿਵੇਂ ਮਟੀਰੀਅਲ ਦੇ ਕੁਛ ਕੁ ਕੰਮ ਰੁਕੇ ਹੋਏ ਨੇ ਜਾਂ ਲੇਬਰ ਦੇ ਕੁਛ ਕੁ ਕੰਮ ਰੁਕੇ ਹੋਏ ਨੇ। ਉਹ ਜਿਵੇਂ ਹੀ ਮਤਲਬ ਸਾਡਾ ਸਿਸਟਮ ਚੇਂਜ ਹੋ ਰਿਹਾ ਹੈਗਾ, ਜਿਵੇਂ ਸਾਡੇ ਐਸਟੀਮੇਟ ਬਣਨੇ ਆ ਜਾਂ ਨਵੀਆਂ ਜੋ ਸਾਨੂੰ ਹਦਾਇਤਾਂ ਆ ਰਹੀਆਂ ਕਿ ਗਾਈਡਲਾਈਨ ਆ ਰਹੀਆਂ ਹੈਗੀਆਂ, ਅਸੀਂ ਉਹਦੇ ਅਕੋਰਡਿੰਗ ਜਿਹੜਾ ਕੰਮ ਸ਼ੁਰੂ ਕਰਨ ਜਾ ਰਹੇ ਹੈਗੇ ਆ ਕੁਛ ਥੋੜ੍ਹੇ ਥੋੜ੍ਹੇ ਸਮੇਂ ਤੱਕ। ਜਦੋਂ ਹੀ ਮਤਲਬ ਸਾਡਾ ਸਿਸਟਮ ਪ੍ਰੋਪਰ ਇੱਕ ਨਵਾਂ ਸਿਸਟਮ ਨਾਲ ਚੱਲ ਪਊਗਾ, ਤਰੀਕੇ ਨਾਲ ਚੱਲ ਪਿਆ, ਉਦੋਂ ਅਸੀਂ ਜਿਹੜਾ ਹੈਗਾ ਲੋਕਾਂ ਦੀਆਂ ਅਰਜ਼ੀਆਂ ਲੈ ਕੇ ਜਿਵੇਂ ਸਾਨੂੰ ਨਵੀਆਂ ਗਾਈਡਲਾਈਨਾਂ ਆਉਣਗੀਆਂ, ਉਹਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਕੰਮ ਸ਼ੁਰੂ ਕਰ ਦੇਵਾਂਗੇ। ਹਾਂਜੀ।
ਧੰਨਵਾਦ।